ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 1 ਤਰੀਕ ਤੀਸਰਾ ਮਹੀਨਾ 2025 ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। ਉਸ ਤੋਂ ਬਾਅਦ ਸਾਡੇ ਨਾਲ ਤੁਸੀਂ ਫਾਈਲ ਨੰਬਰ ਦੱਸ ਕੇ ਜੁੜਨਾ ਗਾ ਜੀ। ਅਸੀਂ ਤੁਹਾਨੂੰ ਕੁੜੀ ਵਾਲਿਆਂ ਦਾ ਬਾਇਓਡਾਟਾ, ਪਿਕ ਤੇ ਨੰਬਰ ਸੈਂਡ ਕਰਾਂਗੇ ਜੀ, ਜਿਹੜੇ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਸੈਂਡ ਕਰਿਆ ਹੁੰਦਾ ਹੈਗਾ ਵੇਰਵਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ ਜੀ। ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਕੁੜੀਆਂ ਦੇ ਸਾਡੇ ਕੋਲ ਰਿਸ਼ਤੇ ਹੁੰਦੇ ਆ, ਪਰ ਅੱਜ ਰਿਸ਼ਤੇ ਸਿਰਫ 15 ਕੁੜੀਆਂ ਦੇ ਨਵੇਂ ਆ ਜੀ। ਓਨਲੀ ਗਰਲਸ ਦੇ ਰਿਸ਼ਤੇ ਲੈ ਕੇ ਆਏ ਆਂਗੇ। ਰਿਸ਼ਤਾ ਹੈ 543 ਨੰਬਰ, ਨਾਮ ਕੌਰ, ਕੁੜੀ ਦੀ ਉਮਰ, ਬੋਰਨ 1995, ਪਿੰਡ ਪੁਰਾਣੀ ਨੀਲੋ ਖੇੜੀ ਤੋਂ ਰਿਸ਼ਤਾ ਹੈਗਾ। ਪੜ੍ਹਾਈ ਪਲੱਸ 2 ਪਾਸ, ਫੈਮਿਲੀ 'ਚ ਦੋ ਬ੍ਰਦਰ, ਵਨ ਸਿਸਟਰ, ਫਾਦਰ ਐਗਰੀਕਲਚਰ, 10 ਕਿੱਲੇ ਜ਼ਮੀਨ ਆਪਣੀ, ਬ੍ਰਦਰ ਪੀਆਰ ਕੈਨੇਡਾ ਐਂਡ ਯੂਕੇ ਦੇ। ਜੱਟ ਸਿੱਖ ਗੁਰਸਿੱਖ ਫੈਮਿਲੀ ਆ। ਗੋਤ ਕੁੜੀ ਦਾ ਸੋਹੀ ਆ। ਰਿਸ਼ਤਾ ਕਰਨਾਲ ਜ਼ਿਲ੍ਹੇ ਹਰਿਆਣੇ ਤੋਂ ਆ। ਰਿਸ਼ਤਾ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਹਾਈਟ 5 ਫੁੱਟ 2 ਹੈ ਕੁੜੀ ਦੀ, ਮੁੰਡਾ ਸਿੱਖ ਸਰਦਾਰ ਹੋਵੇ ਅਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। 544 ਨੰਬਰ ਰਿਸ਼ਤਾ ਅਗਲਾ ਹੈਗਾ ਜੀ, ਜ਼ਿਲ੍ਹਾ ਬਠਿੰਡਾ, ਨਾਮ ਰਾਜਵੀਰ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 7 ਸਤੰਬਰ 1992, ਹਾਈਟ 5'5, ਪੜ੍ਹਾਈ plus 2 grade non medical, electromechanical engineering technician diploma, Ontario, Canada, work permit, work at Purolator Inc, have Canadian citizenship। ਕੁੜੀ ਕੈਨੇਡਾ ਦੀ ਸਿਟੀਜ਼ਨ ਹੈ ਜੀ। ਮੰਗ ਹੈ ਜੀ ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ 20 ਕਿੱਲੇ ਤੱਕ ਆਉਂਦੀ ਹੋਵੇ, ਵਿਆਹ ਵਧੀਆ ਕਰਨਾ ਜੀ। ਅਗਲਾ ਰਿਸ਼ਤਾ ਆਇਆ 545, ਜ਼ਿਲ੍ਹਾ ਜਲੰਧਰ ਤੋਂ, ਡਾਈਵੋਰਸ ਕੁੜੀ ਦਾ ਰਿਸ਼ਤਾ ਗਾ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 39 ਸਾਲ, ਹਾਈਟ 5'2, ਪੜ੍ਹਾਈ ਬੀਏ ਪਾਸ। ਇਹਨਾਂ ਕੋਲ ਇੱਕ ਬੱਚੀ ਆ 5 ਸਾਲ ਦੀ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਉਮਰ ਬਰਾਬਰ ਦੀ ਹੋਵੇ। ਮੁੰਡੇ ਕੋਲ ਭਾਵੇਂ ਇੱਕ ਬੱਚਾ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਕਰ ਦੇਣਗੇ। ਮੁੰਡਾ ਚਾਹੇ ਵਿਡੋ ਹੋਵੇ ਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। ਰਿਸ਼ਤਾ ਸਿਰਫ ਪੰਜਾਬ ਤੋਂ ਹੀ ਹੋਵੇ, ਜ਼ਮੀਨ 2 ਤੋਂ 3 ਕਿੱਲੇ ਤੱਕ ਆਉਂਦੀ ਹੋਵੇ। ਜੇ ਜ਼ਮੀਨ ਨਹੀਂ ਤਾਂ ਆਪਦਾ ਪ੍ਰਾਈਵੇਟ ਕੰਮਕਾਰ ਵਧੀਆ ਹੋਵੇ ਜੀ। ਫਾਈਲ ਨੰਬਰ ਨਾਲ ਨਾਲ ਤੁਸੀਂ ਜ਼ਰੂਰ ਪਰਿਵਾਰ ਵਾਲੇ ਨੋਟ ਕਰ ਲਿਓ ਜੀ। ਉਸ ਤੋਂ ਬਾਅਦ ਸਾਡੇ ਕੋਲ ਪਰਿਵਾਰ ਵਾਲਿਆਂ ਦਾ ਕੰਟੈਕਟ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 546 ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਕੁੜੀ ਦਾ ਰਿਸ਼ਤਾ ਹੈਗਾ, ਉਮਰ 1992 ਆ, ਕਾਸਟ ਹੈ ਜੱਟ ਸਿੱਖ, ਰੰਧਾਵਾ ਗੋਤ, ਕੱਦ ਆ 5'5, ਪੜ੍ਹਾਈ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਅਤੇ ਪੀਐਚਡੀ ਦੀ ਪੜ੍ਹਾਈ ਕਰ ਰਹੀ ਹੈ।
ਕੁੜੀ ਪ੍ਰੋਫੈਸਰ ਲੱਗੀ ਹੋਈ ਆ, ਵਧੀਆ ਤਨਖਾਹ ਗੀ। ਰਿਸ਼ਤਾ ਮੁੰਡੇ ਨੂੰ ਜ਼ਮੀਨ 20 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਸਰਕਾਰੀ ਪ੍ਰਾਈਵੇਟ ਜੌਬ ਕਰਦਾ ਹੋਵੇ, ਵਿਆਹ ਵਧੀਆ ਕਰਨਾਗਾ। ਅਗਲਾ ਰਿਸ਼ਤਾ ਆਇਆ 547, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ। ਉਮਰ 5/2 2000 ਦਾ ਬੋਰਨ, ਕੱਦ ਆ 5'4, ਪੜ੍ਹਾਈ ਪਲੱਸ 2 ਪਾਸ, ਜ਼ਿਲ੍ਹਾ ਫਰੀਦਕੋਟ, ਗੋਤ ਆ ਸਿੱਧੂ। ਰਿਸ਼ਤਾ ਮੁੰਡੇ ਨੂੰ ਜ਼ਮੀਨ 5 ਕਿੱਲੇ ਤੱਕ, ਸਰਕਾਰੀ ਪ੍ਰਾਈਵੇਟ ਜੌਬ ਕਰਦਾ ਹੋਵੇ, ਪਹਿਲ ਆ ਜੀ ਫੌਜੀ ਮੁੰਡੇ ਨੂੰ, ਵਿਆਹ ਵਧੀਆ ਕਰਨਾਗਾ। ਅਗਲਾ ਰਿਸ਼ਤਾ ਹੈ 548 ਨੰਬਰ ਫਾਈਲ, ਹਿੰਦੂ ਬੋਰਨ 1997, ਹਾਈਟ 5'1, GNM nursing ਕੀਤੀ ਹੈ, ਮਸੀਹ ਫੈਮਿਲੀ ਹੈ। ਲੜਕਾ ਵੀ ਮਸੀਹ ਫੈਮਿਲੀ ਤੋਂ ਹੋਵੇ, ਗਵਰਨਮੈਂਟ ਜੌਬ ਹੋਵੇ ਜਾਂ ਫਿਰ ਫੋਰਨ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ, ਪੱਕਾ ਕ੍ਰਿਸਚੀਅਨ ਨਾ ਹੋਵੇ ਜੀ। ਇਹ ਰਿਸ਼ਤਾ ਹੁਸ਼ਿਆਰਪੁਰ ਮੁਕੇਰੀਏ ਤੋਂ। ਪਰਿਵਾਰ ਦਾ ਨੰਬਰ ਨੋਟ ਕਰੋ 8194832014। ਅਗਲਾ ਰਿਸ਼ਤਾ ਆਇਆ 549, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਟਿਵਾਣਾ, ਡੇਟ ਆਫ ਬਰਥ 16 ਫਰਵਰੀ 1996, ਹਾਈਟ ਹੈ 5 ਫੁੱਟ 7.5 ਇੰਚ, ਪੜ੍ਹਾਈ BTech and Master of Computer Science, Big Data, post graduation diploma, Toronto, post graduation Central College Scarborough। ਰਿਸ਼ਤਾ ਜੱਟ ਸਿੱਖ ਬੁਆਏ ਹੋਵੇ, ਜ਼ਮੀਨ 20 ਕਿੱਲੇ ਹੋਵੇ ਅਤੇ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 550, ਜ਼ਿਲ੍ਹਾ ਬਰਨਾਲੇ ਤੋਂ ਹੈ ਜੀ, ਪਿੰਡ ਆ ਭਦੌੜ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਹੈ 24 ਸਾਲ, ਹਾਈਟ 5'6, ਪੜ੍ਹਾਈ ਬੀਏ ਪਾਸ, ਨਾਲ ਕੰਪਿਊਟਰ ਕੋਰਸ। ਰਿਸ਼ਤਾ ਮੁੰਡਾ ਵਧੀਆ ਹੋਵੇ, ਜ਼ਮੀਨ 5 ਤੋਂ 7 ਕਿੱਲੇ ਤੱਕ ਅਤੇ ਨਸ਼ਾ ਰਹਿਤ ਹੋਵੇ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਆਇਆ 551, ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ, ਪੜ੍ਹਾਈ Bachelor of Science in Nursing, Advance Health Care Leadership, Canada। ਨਾ ਭੈਣ ਹੈ ਜੀ, ਨਾ ਹੀ ਭਰਾ, ਇਕੱਲੀ ਹੈ ਜੀ ਕੁੜੀ ਘਰਦਿਆਂ ਦੀ। ਕੱਦ ਹੈ ਕੁੜੀ ਦਾ ਬਹੁਤ ਵਧੀਆ 5 ਫੁੱਟ 6 ਇੰਚ, ਕਾਸਟ ਹੈ ਜੱਟ ਸਿੱਖ, ਉਮਰ 21/12/1993, ਕੰਮ ਕੈਨੇਡਾ ਵਰਕ ਪਰਮਿਟ ਤੇ, completed RN practical exam recently। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੀ ਹੋਵੇ ਜੀ। ਅਗਲਾ ਰਿਸ਼ਤਾ ਆਇਆ 552, ਨਾਮ ਕੌਰ, ਪਤਾ ਲੁਧਿਆਣਾ, ਪੜ੍ਹਾਈ ਬੀਐਸਸੀ ਬੀਐਡ ਤੇ ਭੈਣ ਕੋਈ ਨਹੀਂ, ਭਰਾ ਦੋ ਆ, ਅਨਮੈਰਿਡ ਆ ਉਹ। ਕੱਦ ਕੁੜੀ ਦਾ 5 ਫੁੱਟ 6 ਇੰਚ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਚੀਮਾ, ਉਮਰ 22/10/1986 ਹੈ ਜੀ, ਕੰਮ ਕੈਨੇਡਾ ਪੀਆਰ, ਵਿਧਵਾ ਗੀ ਜੀ, ਇੱਕ ਬੇਟਾ ਹੈਗਾ 9 ਸਾਲ ਦਾ। ਰਿਸ਼ਤਾ ਮੁੰਡਾ ਗੁਰਸਿੱਖ ਹੋਵੇ, ਮਾਲਵਾ ਏਰੀਆ ਦਾ ਹੋਵੇ, ਕੈਨੇਡਾ ਇੰਡੀਆ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ, 8 ਕਿੱਲੇ ਜ਼ਮੀਨ ਹੋਵੇ, ਨੌਕਰੀ ਕਰਦਾ ਹੋਵੇ।
ਅਗਲਾ ਰਿਸ਼ਤਾ ਆਇਆ 553, ਨਾਮ ਕੌਰ, ਤਲਾਕਸ਼ੁਦਾ ਗੀ ਜੀ ਤੇ ਪਤਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਐਮਏ ਇੰਗਲਿਸ਼, ਉਸ ਤੋਂ ਬਾਅਦ ਬੀਐਡ, ਬੀਐਡ ਤੋਂ ਬਾਅਦ ਆਈਲੈਟਸ 'ਚ 7 ਬੈਂਡ ਆਏ ਹੋਏ ਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਆ 5'5", ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ, ਉਮਰ 1999, ਕੰਮ ਪ੍ਰਾਈਵੇਟ ਸਕੂਲ ਟੀਚਰ। ਰਿਸ਼ਤਾ ਮੁੰਡਾ USA, Canada, UK PR, ਜੱਟ ਸਿੱਖ ਨੂੰ ਪਹਿਲ ਆ, ਉਮਰ ਹੱਦ 45 ਇਅਰਸ, ਤਲਾਕਸ਼ੁਦਾ, ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਹਨ। ਪੰਜਾਬ 'ਚ ਹੈ ਰਿਸ਼ਤਾ, 8 ਤੋਂ 12 ਕਿੱਲੇ ਜ਼ਮੀਨ ਤੇ ਬਾਹਰ ਜਾਣ ਦਾ ਖਰਚਾ ਕਰਨ ਵਾਲੇ ਮੈਸੇਜ ਕਰਨ। ਅਗਲਾ ਰਿਸ਼ਤਾ ਆਇਆ 554 ਨੰਬਰ, ਜ਼ਿਲ੍ਹਾ ਪਟਿਆਲਾ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਰੰਧਾਵਾ, ਡੇਟ ਆਫ ਬਰਥ 27/3/1998, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਕੱਦ ਆ 5'6", ਜੌਬ ਹਸਪੀਟਲ ਰਜਿਸਟਰ ਨਰਸ ਹੈ ਜੀ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਪੰਜਾਬ ਤੋਂ ਹੀ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਜ਼ਮੀਨ 10 ਕਿੱਲੇ ਹੋਵੇ। ਅਗਲਾ ਰਿਸ਼ਤਾ ਆਇਆ 555, ਰੋਪੜ ਤੋਂ ਕੁੜੀ ਦਾ ਰਿਸ਼ਤਾ ਹੈਗਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ 8/10/1995, ਹਾਈਟ 5'6", ਪੜ੍ਹਾਈ ਬੀਏ ਪਾਸ, ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ, ਇੱਕ ਭੈਣ, ਵੱਡੀ ਭੈਣ ਮੈਰਿਡ ਆ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਫੈਮਿਲੀ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਮੁੰਡਾ ਹੋਵੇ, ਜ਼ਮੀਨ 5 ਪਲੱਸ ਹੋਵੇ। ਅਗਲਾ ਰਿਸ਼ਤਾ ਆਇਆ 556 ਨੰਬਰ, ਨਾਮ ਕੌਰ, ਕਾਸਟ ਹੈ ਲੁਬਾਣਾ ਸਿੱਖ, ਉਮਰ 1998, ਕੱਦ 5'5", ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੁੜੀ ਨੇ ਕੰਪਿਊਟਰ ਕੋਰਸ ਕਰਿਆ ਹੋਇਆ 2 ਸਾਲ ਦਾ। ਰਿਸ਼ਤਾ ਸਿਰਫ ਲੁਬਾਣਾ ਕਾਸਟ ਤੋਂ ਹੋਵੇ, ਕੁੜੀ ਦਾ ਜ਼ਿਲ੍ਹਾ ਲੁਧਿਆਣਾ ਗਾ, ਮੁੰਡਾ ਵਧੀਆ ਪ੍ਰਾਈਵੇਟ ਜੌਬ ਜਾਂ ਆਪਣਾ ਬਿਜ਼ਨਸ ਕਰਦਾ ਹੋਵੇ। ਅਗਲਾ ਲਾਸਟ ਰਿਸ਼ਤਾ ਜੀ 557 ਨੰਬਰ, ਨਾਮ ਕੌਰ, ਕਾਸਟ ਹੈ ਮਿਸਤਰੀ ਤਰਖਾਣ, ਉਮਰ 1998, ਕੱਦ ਆ 5'6", ਪੜ੍ਹਾਈ ਪਲੱਸ 2 ਪਾਸ, ਨਾਲ ਸਿਲਾਈ ਦਾ ਵਧੀਆ ਕੰਮ, ਕੰਪਿਊਟਰ ਕੋਰਸ ਤੇ 3 ਸਾਲ ਦਾ ਕੰਪਿਊਟਰ ਕੋਰਸ ਕਰਿਆ ਹੈਗਾ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਸਿਰਫ ਆਪਣੀ ਹੀ ਮਿਸਤਰੀ ਕਾਸਟ 'ਚ ਹੋਵੇ, ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਹੱਥੀਂ ਕਾਰੀਗਰ ਹੋਵੇ ਜੀ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ 15 ਰਿਸ਼ਤੇ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਜਿਹੜਾ ਪਰਿਵਾਰ ਚੈਨਲ ਤੇ ਨਵੇਂ ਜੁੜੇ ਹੋ ਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।